ਸਾਰਿਆਂ ਨੂੰ ਪਿਆਰ ਭਰੀ ਜੈ masih ਦੀ। ਆਈਏ ਅੱਜ ਦੇ ਵਚਨ ਮਨਨ ਲਈਏ। ਸ਼ੈਤਾਨ ਦਾ ਸਾਹਮਣਾ ਕਰਨ ਦੇ ਲਈ ਸਾਡੇ ਕੋਲ ਕਿਹੜੇ-ਕਿਹੜੇ ਹਥਿਆਰ ਹੋਣੇ ਚਾਹੀਦੇ ਹਨ? ਪਹਿਲਾ, ਪ੍ਰਭੂ ਯਿਸ਼ੂ ਮਸੀਹ ਦਾ ਲਹੂ। ਦੂਸਰਾ, ਪਰਮੇਸ਼ਰ ਦੇ ਸਵਰਗਦੂਤ ਸਾਡੀ ਰਖਵਾਲੀ ਕਰਦੇ ਹਨ। ਤੀਸਰਾ, ਪਵਿੱਤਰ ਆਤਮਾ ਦੀ ਭਰਪੂਰੀ। ਚੌਥਾ, ਯਿਸ਼ੂ ਮਸੀਹ ਦੇ ਨਾਮ ਉੱਤੇ ਵਿਸ਼ਵਾਸ ਕਰਨਾ। ਪੰਜਵਾਂ, ਵਚਨ ਦੀ ਤਲਵਾਰ। ਛੇਵਾਂ, ਨਿਹਚਾ ਦੀ ਢਾਲ। ਸੱਤਵਾਂ, ਪਰਮੇਸ਼ਰ ਦੇ ਪੁੱਤਰ ਹੋਣ ਦਾ ਅਧਿਕਾਰ, ਸਾਰੀਆਂ ਸ਼ਕਤੀਆਂ ਉੱਤੇ ਅਧਿਕਾਰ ਹੋਣਾ। ਸਲੀਬ ਦੁਆਰਾ ਆਜ਼ਾਦੀ। ਪ੍ਰਭੂ ਨੇ ਸਾਨੂੰ ਸਲੀਬ ਦੁਆਰਾ ਆਜ਼ਾਦੀ ਕਿਵੇਂ-ਕਿਵੇਂ ਦਵਾਈ ਹੈ, ਕਿਸ ਕਿਸ ਤੋਂ ਦਵਾਈ ਹੈ? ਪਹਿਲਾ, ਸ਼ੈਤਾਨ ਤੋਂ ਆਜ਼ਾਦ ਕੀਤਾ। ਦੂਸਰਾ, ਪਾਪਾਂ ਤੋਂ ਆਜ਼ਾਦ ਕੀਤਾ। ਤੀਸਰਾ, ਬਿਮਾਰੀ ਤੋਂ ਆਜ਼ਾਦ ਕੀਤਾ। ਚੌਥਾ, ਸ਼ਰਾਪਾਂ ਤੋਂ ਆਜ਼ਾਦ ਕੀਤਾ। ਪੰਜਵਾਂ, ਨਿਆਂ ਤੋਂ ਆਜ਼ਾਦ ਕੀਤਾ। ਪ੍ਰਭੂ ਨੇ ਸਾਡੇ ਲਈ ਆਪਣੀ ਜਾਨ ਕਿਉਂ ਦਿੱਤੀ? ਯੂਹੰਨਾ ਦੀ ਇੰਜੀਲ ਉਹਦਾ 1 ਅਧਿਆਇ ਉਹਦੀ 12 ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਪਰ ਜਿਨ੍ਹਾਂ ਨੇ ਉਸ ਨੂੰ ਕਬੂਲ ਕੀਤਾ, ਉਸ ਨੇ ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ, ਅਰਥਾਤ ਜਿਨ੍ਹਾਂ ਨੇ ਉਸ ਦੇ ਨਾਮ ਉੱਤੇ ਨਿਹਚਾ ਕੀਤੀ। ਪਰਮੇਸ਼ਰ ਸਾਡੇ ਲਈ ਕਿਉਂ ਮਰਿਆ? ਉਸ ਨੇ ਆਪਣੀ ਜਾਨ ਕਿਉਂ ਦਿੱਤੀ? ਤਾਂ ਕਿ ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ। ਉਸ ਨੇ ਸਾਡੇ ਲਈ ਕੋੜੇ, ਸਾਡੇ ਲਈ ਬਦਨਾਮੀ, ਸਾਡੇ ਲਈ ਬੇਇੱਜ਼ਤੀ, ਸਾਡੇ ਲਈ ਉਹ ਅਪਮਾਨਿਤ ਕਿਉਂ ਹੋਇਆ? ਤਾਂ ਕਿ ਅਸੀਂ ਪਵਿੱਤਰ ਬਣ ਸਕੀਏ। ਸਾਡੇ ਲਈ ਉਸਨੇ ਆਪਣਾ ਪਵਿੱਤਰ ਲਹੂ ਕਿਉਂ ਵਹਾਇਆ? ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ। ਉਹ ਮਨੁੱਖ ਦਾ ਰੂਪ ਲੈ ਕੇ ਇਸ ਧਰਤੀ ਤੇ ਕਿਉਂ ਆਇਆ? ਤਾਂ ਕਿ ਸਾਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਮਿਲ ਸਕੇ। ਕਿੰਨਾ ਵੱਡਾ ਪਰਮੇਸ਼ਰ ਨੇ ਸਾਡੇ ਲਈ ਇੱਕ ਪ੍ਰੋਗਰਾਮ ਠਹਿਰਾਇਆ ਹੈ, ਕਿੰਨੀ ਵੱਡੀ ਉਸਦੀ ਸੋਚ ਹੈ, ਉਸਨੇ ਸਾਡੇ ਲਈ ਕੀ ਕੁਛ ਕੀਤਾ ਹੈ। ਪ੍ਰਭੂ ਕਹਿੰਦਾ, ਮੈਂ ਹਾਂ ਜੋ ਹਾਂ। ਪ੍ਰਭੂ ਕਹਿੰਦਾ, ਮੈਂ ਹੀ ਜੀਵਨ ਦੀ ਰੋਟੀ ਹਾਂ, ਮੈਨੂੰ ਖਾਣ ਵਾਲਾ ਕਦੇ ਭੁੱਖਾ ਨਾ ਰਹੇਗਾ, ਮੈਨੂੰ ਪੀਣ ਵਾਲਾ ਕਦੇ ਪਿਆਸਾ ਨਾ ਰਹੇਗਾ। ਜਗਤ ਦਾ ਚਾਨਣ ਮੈਂ ਹਾਂ, ਭੇਡਾਂ ਦਾ ਬੂਹਾ ਮੈਂ ਹਾਂ, ਮੇਰੇ ਦੁਆਰਾ ਹੀ ਕਲੀਸਿਆ ਹੈ। ਪ੍ਰਭੂ ਕਹਿੰਦਾ, ਕਿਆਮਤ ਤੇ ਜ਼ਿੰਦਗੀ ਮੈਂ ਹਾਂ, ਅਲਫਾ ਤੇ ਓਮੇਗਾ ਮੈਂ ਹਾਂ, ਵਿਸ਼ਵਾਸ ਤੇ ਜੀਵਨ ਮੈਂ ਹਾਂ, ਜੀਵਨ ਦਾ ਰਸਤਾ ਮੈਂ ਹਾਂ। ਪਰਮੇਸ਼ਰ ਸਾਡੇ ਲਈ ਇੰਨਾ ਕੁਝ ਕਰ ਰਿਹਾ ਹੈ। ਅਸੀਂ ਪਰਮੇਸ਼ਰ ਦੇ ਲਈ ਕੀ ਕਰ ਰਹੇ ਹਾਂ? ਕਈ ਵਾਰੀ ਅਸੀਂ ਸੰਡੇ ਤੋਂ ਜਾਣ ਤੋਂ ਵੀ ਇਨਕਾਰ ਕਰ ਦਿੰਦੇ ਹਾਂ, ਸਾਡਾ ਮਨ ਨਹੀਂ ਕਰਦਾ, ਅਸੀਂ ਹੋਰ ਕਿਤੇ ਜਾਣਾ ਹੈ, ਅਸੀਂ ਦੋਸਤਾਂ ਨਾਲ ਘੁੰਮਣ ਜਾਣਾ ਹੈ, ਸਾਨੂੰ ਕੰਮ ਆ ਗਿਆ, ਅਸੀਂ ਬਹੁਤ ਬਹਾਨੇ ਲਾਉਂਦੇ ਹਾਂ। ਸਾਨੂੰ ਇਹ ਆਜ਼ਾਦੀ ਕਿਵੇਂ ਮਿਲੀ ਹੈ? ਪਰਮੇਸ਼ਰ ਨੇ ਸਾਡੇ ਲਈ ਜਾਨ ਦਿੱਤੀ ਹੈ। ਜਦੋਂ ਅਸੀਂ ਦੁੱਖ ਵਿੱਚ ਸਾਂ, ਜਦੋਂ ਅਸੀਂ ਨਿਰਾਸ਼ਾ ਵਿੱਚ ਸਾਂ, ਜਦੋਂ ਦੁਸ਼ਟ ਸ਼ਕਤੀ ਸਾਨੂੰ ਤੰਗ ਪਰੇਸ਼ਾਨ ਕਰਦੀ ਸੀ, ਜਦੋਂ ਪਰਮੇਸ਼ਰ ਨੇ ਸਾਨੂੰ ਆਜ਼ਾਦ ਕੀਤਾ ਸੀ, ਉਦੋਂ ਤਾਂ ਅਸੀਂ ਧੰਨਵਾਦ ਕਰਦੇ ਸੀ, ਪਰ ਹੁਣ ਅਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਉਂਦੇ ਨਹੀਂ। ਅਸੀਂ ਪਰਮੇਸ਼ਰ ਦੀ ਹਜ਼ੂਰੀ ਤੋਂ ਭੱਜਦੇ ਹਾਂ, ਅਸੀਂ ਖੁਦ ਪਰਮੇਸ਼ਰ ਤੋਂ ਦੂਰ ਜਾਂਦੇ ਹਾਂ। ਫਿਰ ਅਸੀਂ ਸ਼ੈਤਾਨ ਦਾ ਬਹਾਨਾ ਲਾਉਂਦੇ ਹਾਂ, ਸ਼ੈਤਾਨ ਨੇ ਸਾਨੂੰ ਰੁਕਾਵਟ ਪਾ ਦਿੱਤੀ, ਸ਼ੈਤਾਨ ਨੇ ਐਂ ਕਰ ਦਿੱਤਾ। ਜਰਾ ਸੋਚ ਕੇ ਦੇਖੋ, ਜਦੋਂ ਪਰਮੇਸ਼ਰ ਨੇ ਸਾਨੂੰ ਆਪਣੇ ਜੀਵਨ ਦੇ ਵਿੱਚ, ਆਪਣੀ ਕਲੀਸਿਆ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਸ਼ਾਮਿਲ ਕੀਤਾ ਸੀ, ਕੀ ਸ਼ੈਤਾਨ ਰੋਕ ਸਕਿਆ ਸੀ? ਜਦੋਂ ਪਰਮੇਸ਼ਰ ਨੇ ਤੁਹਾਨੂੰ ਚੰਗਾ ਕੀਤਾ ਸੀ, ਜਦੋਂ ਪਰਮੇਸ਼ਰ ਨੇ ਤੁਹਾਡੇ ਦੁੱਖਾਂ ਤੋਂ ਛੁਟਕਾਰਾ ਦਿੱਤਾ, ਪ੍ਰਭੂ ਨੇ ਤੁਹਾਨੂੰ ਮੁਕਤੀ ਦਿੱਤੀ ਦੁਸ਼ਟ ਸ਼ਕਤੀ ਤੋਂ, ਬਿਮਾਰੀਆਂ ਤੋਂ, ਸ਼ਰਾਪਾਂ ਤੋਂ, ਸ਼ੈਤਾਨ ਤੋਂ, ਪਾਪਾਂ ਤੋਂ ਆਪਾਂ ਨੂੰ ਜਦੋਂ ਆਜ਼ਾਦ ਕੀਤਾ, ਕੀ ਸ਼ੈਤਾਨ ਉਦੋਂ ਰੁਕਾਵਟ ਬਣ ਸਕਿਆ? ਨਹੀਂ। ਅਸੀਂ ਖੁਦ, ਸਾਡਾ ਮਨ ਨਹੀਂ ਹੁੰਦਾ ਸੰਡੇ ਦੇ ਵਿੱਚ ਜਾਣ ਦਾ, ਸਾਡਾ ਖੁਦ ਮਨ ਨਹੀਂ ਹੁੰਦਾ ਵਚਨ ਪੜ੍ਹਨ ਦਾ, ਸਾਡਾ ਖੁਦ ਮਨ ਨਹੀਂ ਹੁੰਦਾ ਪ੍ਰਾਰਥਨਾ ਕਰਨ ਦਾ, ਸਾਡਾ ਖੁਦ ਮਨ ਨਹੀਂ ਹੁੰਦਾ ਇਸ ਵਚਨ ਅਨੁਸਾਰ ਚੱਲਣ ਦਾ। ਫਿਰ ਸਾਡੀ ਪਰਮੇਸ਼ਰ ਕਿਵੇਂ ਅੱਗੇ ਅਗਵਾਈ ਕਰੇਗਾ? ਅਸੀਂ ਪਰਮੇਸ਼ਰ ਦਾ ਨਾਜਾਇਜ਼ ਫਾਇਦਾ ਨਹੀਂ ਉਠਾਉਣਾ। ਇਹ ਸਾਨੂੰ ਜੋ ਅੱਜ ਆਜ਼ਾਦੀ ਮਿਲੀ ਹੈ, ਅਗਰ ਆਪਾਂ ਆਸ-ਪਾਸ ਦੇਖੀਏ, ਬਹੁਤ ਲੋਕ ਨਿਰਾਸ਼, ਹਤਾਸ਼, ਪਰੇਸ਼ਾਨ ਹਨ। ਕੀ ਅਸੀਂ ਉਹਨਾਂ ਨੂੰ ਹੌਸਲਾ ਦਿੰਦੇ ਹਾਂ? ਸਾਨੂੰ ਜੋ ਪਰਮੇਸ਼ਰ ਨੇ ਆਜ਼ਾਦ ਕੀਤਾ ਹੈ, ਜੋ ਪਰਮੇਸ਼ਰ ਨੇ ਸਾਨੂੰ ਸਵਰਗ ਦੀ ਖੁਸ਼ੀ ਦਿੱਤੀ ਹੈ, ਕੀ ਅਸੀਂ ਦੂਸਰਿਆਂ ਨੂੰ ਦੱਸਦੇ ਹਾਂ ਕਿਵੇਂ ਸਾਡਾ ਪਰਮੇਸ਼ਰ ਨੇ ਬਿਮਾਰੀ ਤੋਂ, ਸ਼ਰਾਪਾਂ ਤੋਂ, ਪਾਪਾਂ ਤੋਂ ਸਾਨੂੰ ਕਿਵੇਂ ਆਜ਼ਾਦ ਕੀਤਾ ਹੈ? ਤੁਸੀਂ ਪ੍ਰਭੂ ਤੇ ਵਿਸ਼ਵਾਸ ਕਰੋ। ਕੀ ਅਸੀਂ ਦੂਸਰੇ ਨੂੰ ਹੌਸਲਾ ਦੇ ਸਕਦੇ ਹਾਂ? ਪਰਮੇਸ਼ਰ ਦਾ ਵਚਨ ਕੀ ਦੂਸਰੇ ਨੂੰ ਦੱਸ ਸਕਦੇ ਹਾਂ? ਅਸੀਂ ਤਾਂ ਖੁਦ ਹੀ ਨਹੀਂ ਪੜ੍ਹਦੇ। ਪਰਮੇਸ਼ਰ ਕਿਵੇਂ ਸਾਡੇ ਜੀਵਨ ਤੋਂ ਖੁਸ਼ ਹੋਵੇਗਾ? ਫਿਰ ਸਾਨੂੰ ਸਵਰਗ ਵੀ ਚਾਹੀਦਾ ਹੈ। ਕੀ ਤੁਸੀਂ ਪਰਮੇਸ਼ਰ ਨਾਲ ਸੱਚਮੁੱਚ ਰਹਿਣਾ ਚਾਹੁੰਦੇ ਹੋ, ਜਿੱਥੇ ਅੱਜ ਪਰਮੇਸ਼ਰ ਰਹਿ ਰਿਹਾ ਹੈ? ਅਸੀਂ ਜੇ ਪਰਮੇਸ਼ਰ ਨਾਲ ਰਹਿਣਾ ਹੈ, ਅਸੀਂ ਉਸ ਕਦ ਤੱਕ ਵਧਣਾ ਹੈ। ਅਸੀਂ ਪੈਸੇ ਪਿੱਛੇ, ਧਨ ਦੌਲਤ ਪਿੱਛੇ ਇੱਕ ਪ੍ਰਭੂ ਯਿਸ਼ੂ ਮਸੀਹ ਨੂੰ ਨਹੀਂ ਛੱਡ ਸਕਦੇ, ਜਿਸ ਨੇ ਸਾਡੇ ਲਈ ਸਭ ਕੁਝ ਕੀਤਾ ਹੈ। ਕੋਈ ਪੈਸਾ ਨਹੀਂ ਲਿਆ, ਕੋਈ ਕੁਝ ਵੀ ਨਹੀਂ ਕੀਤਾ, ਨਾ ਸੋਨਾ ਚਾਂਦੀ, ਨਾ ਫਲ ਫਰੂਟ, ਕੁਝ ਵੀ ਉਸਨੇ ਨਹੀਂ ਮੰਗਿਆ ਸਾਥੋਂ। ਉਸਨੇ ਸਾਥੋਂ ਸਾਡਾ ਜੀਵਨ ਮੰਗਿਆ ਹੈ। ਅਸੀਂ ਉਸ ਕਦ ਤੱਕ ਵਧਣਾ ਹੈ। ਕਿ ਅਸੀਂ ਉਸ ਦੀ ਬੁਲਾਹਟ ਨੂੰ ਸਮਝਦੇ ਹਾਂ ਜਾਂ ਅਸੀਂ ਤੁੱਛ ਜਾਣਦੇ ਹਾਂ? ਅੱਜ ਅਸੀਂ ਆਪਣੇ ਆਪ ਨੂੰ ਜਾਂਚੀਏ। ਅਸੀਂ ਆਪਣੇ ਪਾਪਾਂ ਤੋਂ ਤੌਬਾ ਕਰਨੀ ਹੈ। ਆਈਏ ਅਸੀਂ ਪਾਪਾਂ ਤੋਂ ਤੌਬਾ ਕਰਨ ਲਈ ਇੱਕ ਪ੍ਰਾਰਥਨਾ ਕਰੀਏ। ਪ੍ਰਭੂ, ਮੈਂ ਮੰਨਦਾ ਹਾਂ ਮੈਂ ਪਾਪੀ ਹਾਂ, ਮੈਂ ਬਹੁਤ ਸਾਰੇ ਗਲਤ ਕੰਮ ਕਰਦਾ ਹਾਂ, ਮੈਂ ਉਸ ਦੇ ਲਈ ਮਾਫੀ ਮੰਗਦਾ ਹਾਂ। ਮੈਂ ਮੰਨਦਾ ਹਾਂ ਮੈਂ ਬਹੁਤ ਸਾਰੇ ਪਾਪ ਕੀਤੇ, ਹੇਰਾਫੇਰੀ, ਚੁਗਲੀ, ਨਿੰਦਿਆ, ਜਲਨ, ਮੈਂ ਖਾਰ, ਬਹੁਤ ਕੁਛ ਮੈਂ ਕੀਤਾ ਹੈ ਪ੍ਰਭੂ ਜੀ। ਸਾਨੂੰ ਤੁਹਾਡੇ ਨਾਮ ਦੁਆਰਾ ਸਾਨੂੰ ਪਾਪਾਂ ਦੀ ਮਾਫੀ ਮਿਲਦੀ ਹੈ। ਪ੍ਰਭੂ ਯਿਸ਼ੂ ਮਸੀਹ ਜੀ, ਮੈਂ ਅੱਜ ਤੋਂ ਤੁਹਾਨੂੰ ਆਪਣਾ ਮੁਕਤੀਦਾਤਾ ਕਬੂਲ ਕਰਦਾ ਹਾਂ। ਮੈਨੂੰ ਕਬੂਲ ਕਰ ਲਵੋ ਅਤੇ ਮੇਰੇ ਪਾਪਾਂ ਨੂੰ ਮਾਫ ਕਰ ਦਿਓ। ਤੁਸੀਂ ਮੈਨੂੰ ਆਪਣੇ ਲਹੂ ਨਾਲ ਧੋ ਕੇ ਸ਼ੁੱਧ ਕਰ ਦਿਓ। ਅੱਜ ਤੋਂ ਬਾਅਦ ਮੈਂ ਤੁਹਾਡੇ ਲਈ ਜੀਵਾਂਗਾ। ਪ੍ਰਭੂ ਜੀ, ਮੈਂ ਬਹੁਤ ਗਲਤ ਕੰਮ ਕੀਤੇ, ਮੈਂ ਵਫਾਦਾਰ ਨਹੀਂ ਰਿਹਾ ਪਿਛਲੇ ਦਿਨਾਂ ਦੇ ਵਿੱਚ, ਪਰ ਅੱਜ ਤੋਂ ਮੈਂ ਤੇਰੇ ਨਾਲ ਵਫਾਦਾਰ ਰਵਾਂਗਾ। ਮੈਂ ਤੁਹਾਡੇ ਵਚਨ ਅਨੁਸਾਰ ਨਹੀਂ ਚੱਲਿਆ, ਮੈਂ ਤੁਹਾਡੀ ਆਗਿਆ ਦਾ ਪਾਲਨ ਨਹੀਂ ਕੀਤਾ। ਕਿੰਨਾ ਵਾਰ ਮੈਂ ਤੁਹਾਡੇ ਵਚਨ ਤੋਂ ਦਾਏਂ ਬਾਏਂ ਗਿਆ ਪ੍ਰਭੂ ਜੀ, ਪਰ ਮੈਂ ਅੱਜ ਤੋਂ ਤੁਹਾਡੇ ਲਈ ਹੀ ਜੀਵਾਂਗਾ। ਮੈਂ ਤੁਹਾਡੇ ਵਚਨ ਅਨੁਸਾਰ ਚੱਲੂੰਗਾ, ਮੈਂ ਤੁਹਾਡਾ ਵਚਨ ਪੜ੍ਹੂੰਗਾ, ਮੈਂ ਆਰਾਧਨਾ ਪ੍ਰਾਰਥਨਾ ਕਰੂੰਗਾ, ਮੈਂ ਦੂਸਰਿਆਂ ਨੂੰ ਤੇਰਾ ਵਚਨ ਸ਼ੇਅਰ ਕਰੂੰਗਾ। ਪ੍ਰਭੂ, ਮੈਨੂੰ ਕਬੂਲ ਕਰਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਪ੍ਰਭੂ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਦੇਵੇ। ਆਮੀਨ।